ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਦੇਸ਼ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਜਿਹੜੀ ਆ ਬਿਕਰਮੀ 15 ਭਾਦੋਂ 1547 ਈਸਵੀ ਨੂੰ, ਔਰ ਆਪਾਂ ਈਸਵੀ ਲਾ ਲੈਂਦੇ ਹਾਂ ਤੇ 30 ਅਗਸਤ ਨੂੰ ਸੰਪੂਰਨਤਾ ਸੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਤੇ ਪ੍ਰਕਾਸ਼ ਜਿਹੜਾ ਸੀ 1 ਸਤੰਬਰ 1604 ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਪਹਿਲਾ ਪ੍ਰਕਾਸ਼ ਹੋਇਆ, ਜੋ ਕਿ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਹੁਕਮਨਾਮਾ ਲਿਆ, ਸੰਤਾਂ ਕੇ ਕਾਰ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਪਹਿਲਾ ਹੁਕਮਨਾਮਾ ਇਹ ਆਇਆ ਸੀ। ਆਓ ਆਪਾਂ ਵਿਚਾਰ ਕਰਦੇ ਹਾਂ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਗ ਜਲੰਦਾ ਨੂੰ ਤਾਰਦੇ ਹੋਏ ਸੰਸਾਰ ਵਿੱਚ ਆਏ। ਪਰ ਜੋ ਸੰਸਾਰ ਵਿੱਚ ਆਏ ਆ ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਵੀ ਜਾਂਦੇ ਸੀ, ਜਾਂ ਸਿੱਧ ਗੋਸ਼ਟ ਲਾ ਲਓ, ਵਿਚਾਰ ਪੰਡਤਾਂ ਦੇ ਨਾਲ ਵਿਚਾਰਨ ਲਾ ਲਓ, ਮੱਕੇ ਮਦੀਨੇ ਦੀ ਲਾ ਲਓ, ਬਾਬਰ ਦਾ ਇਤਿਹਾਸ ਲਾ ਲਓ ਕਿ ਬਾਬਰ ਕਦੋਂ ਆਇਆ। ਇਹ ਜਦੋਂ ਬਾਣੀ ਆਉਂਦੀ ਸੀ ਨਾ ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ, ਮਰਦਾਨਿਆਂ ਰਬਾਬ ਸੇੜ ਬਾਣੀ ਆਈ ਆ। ਜਦੋਂ ਬਾਣੀ ਆਉਂਦੀ ਸੀ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪੋਥੀ ਤੇ ਲਿਖ ਲੈਂਦੇ ਸਨ। ਜਦੋਂ ਪਾਕ ਪੱਤਣ ਦੇ ਬਾਬਾ ਫਰੀਦ ਦੇ ਨਾਲ ਉਹਨਾਂ ਦੀ ਗਿਆਨ ਚਰਚਾ ਹੋਈ ਆ, ਜਦੋਂ ਉੱਥੇ ਵੀ ਸਤਿਗੁਰਾਂ ਦੀ ਜਿਹੜੀ ਆ ਬਾਣੀ ਜਿਹੜੀ ਆ ਬਾਬੇ ਫਰੀਦ ਦੀ, ਉਹ ਸਾਰੀ ਜਿਹੜੀ ਆ ਗੁਰੂ ਫਰੀਦ ਜਿਹੜੇ ਆ ਜੋ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਦੇ 11ਵੇਂ ਫਰੀਦ ਸੀ। ਪਹਿਲੇ ਫਰੀਦ ਜਿਹੜੇ 10 ਫਰੀਦ ਜਿਹੜੇ ਹੋ ਚੁੱਕੇ ਸੀ, ਉਹ 11ਵੇਂ ਫਰੀਦ ਦੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਦੀ ਬਾਣੀ ਦਰਜ ਹੈ। ਉਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਹਨਾਂ ਦੇ ਨਾਲ ਗੋਸ਼ਟ ਕੀਤੀ ਆ ਤਾਂ ਉਹ ਬਾਣੀ ਪੋਥੀ ਵਿੱਚ ਲਿਖ ਦਿੱਤੀ।
ਭਗਤਾਂ ਦੀ ਬਾਣੀ ਜਿੰਨੀ ਇਕੱਤਰ ਕੀਤੀ ਆ, ਉਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਕੱਤਰ ਕਰਕੇ ਇੱਕ ਪੋਥੀ ਬਣਾਈ ਸੀ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤਾਂ ਉਹ ਪੋਥੀ ਜਿਹੜੀ ਆ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ। ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤੇ ਧੰਨ ਧੰਨ ਗੁਰੂ ਅਮਰਦਾਸ ਜੀ ਪੋਥੀਆਂ ਵਾ ਇਹ ਵੀ ਲੈ ਕੇ ਚੱਲਦੇ ਸੀ। ਪਰ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੰਗੀ ਪੈਰੀ ਗਏ ਗੋਇੰਦਵਾਲ ਦੀ ਧਰਤੀ ਤੇ। ਜੋ ਗੋਇੰਦਵਾਲ ਧਰਤੀ ਦੇ ਤੇ ਮੋਹਨ ਨੇ ਇੱਕ ਚੁਬਾਰਾ ਪਾਇਆ, ਚੁਬਾਰੇ ਦੇ ਵਿੱਚ ਸੀ ਉਹ ਸ਼ਬਦ ਵੀ ਆਉਂਦਾ, ਮੋਹਨ ਤੇਰੇ ਉੱਚੇ ਬੰਦਰ ਚਵਾਰਾ। ਕਿ ਮੋਹਨ ਇੱਕ ਪਰਮਾਤਮਾ ਨੂੰ ਕਿਹਾ ਗਿਆ ਕਿ ਮੋਹਨ ਸਭ ਤੋਂ ਉੱਚਾ ਵਾ। ਜਦੋਂ ਮਹਾਰਾਜ ਨੇ ਐਸੇ ਬਾਣੀ ਦੇ ਬਚਨ ਦੇ ਸਰਵਣ ਕੀਤੇ ਆ ਤੇ ਮੋਹਨ ਜਿਹੜਾ ਵਾ ਥੱਲੇ ਆਇਆ, ਮੋਹਨ ਜਿਹੜਾ ਥੱਲੇ ਆਇਆ ਵਾ ਤੇ ਧੰਨ ਧੰਨ ਜਿਹੜੀ ਆ ਗ੍ਰੰਥ ਸਾਹਿਬ ਮਹਾਰਾਜ ਦੇ ਪੋਥੀ ਸੀ ਉਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਿੱਤੀ। ਉਹ ਪੋਥੀ ਸਤਿਗੁਰਾਂ ਨੇ ਪਾਲਕੀ ਚ ਬਿਠਾ ਕੇ ਪਿੱਛੋਂ ਚੌਪ ਚੌ ਨੰਗੇ ਪੈਰੀ ਚੌੜ ਕਰਦੇ ਹੋਏ ਰਾਮਦਾਸ ਪਹੁੰਚੇ ਰਾਮਸਰ, ਜਿੱਥੇ ਆਪਾਂ ਤਾਂ ਬਾਬਾ ਸ਼ਹੀਦਾਂ ਸ਼ਹੀਦ ਗੁਰਦੁਆਰਾ ਹੈਗਾ ਵਾ, ਉੱਥੇ ਲਾ ਕੇ ਰਾਮਸਰ ਆ, ਉੱਥੇ ਪਹੁੰਚੇ। ਉੱਥੋਂ ਫਿਰ ਜ਼ਿਕਰ ਆਉਂਦਾ ਵਾ ਕਿ ਜਦੋਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਲਿਖਾ ਰਹੇ ਆ ਤੇ ਭਾਈ ਗੁਰਦਾਸ ਜੀ ਲਿਖ ਰਹੇ ਆ। ਬਾਣੀ ਜਿਹੜੀ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਲਿਖਾ ਰਹੇ ਆ ਤੇ ਭਾਈ ਗੁਰਦਾਸ ਜੀ ਲਿਖ ਰਹੇ ਆ। ਉਹ ਚੌਂ ਭਗਤ ਦੇ ਲਾਹੌਰ ਦੇ ਰਹਿਣ ਵਾਲੇ ਸੀ, ਕਾਨਾ ਸੀ, ਸੱਜੂ ਸੀ, ਸਾਹ ਸਾਨ ਸੀ, ਪੀਲੂ ਸੀ, ਇਹ ਚਾਰ ਭਗਤ ਸੀ। ਇਹਨਾਂ ਨੂੰ ਲਾਹੌਰ ਤੋਂ ਪਤਾ ਲੱਗਾ ਕਿ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਗ੍ਰੰਥ ਤਿਆਰ ਕਰ ਰਹੇ ਆ, ਜੋ ਕਿ ਸਾਰੇ ਭਗਤਾਂ ਨੂੰ ਸਨਮਾਨਿਤ ਦੇ ਰਹੇ ਆ ਔਰ ਸਾਰੇ ਭਗਤਾਂ ਦੀ ਬਾਣੀ ਜਿਹੜੀ ਇਕੱਤਰ ਕਰਕੇ ਗ੍ਰੰਥ ਸਾਹਿਬ ਦੀ ਰਚਨਾ ਕਰ ਰਹੇ। ਇਹ ਚਾਰ ਭਗਤ ਆਉਂਦੇ ਆ, ਸ਼ਾਮ ਦੇ ਵਕਤ ਆਉਂਦੇ ਆ ਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣਗੇ, ਮਹਾਰਾਜ ਦੂਸਰਿਆਂ ਭਗਤਾਂ ਦੀ ਜੋ ਬਾਣੀ ਸਰਵਣ ਕੀਤੀ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਡੀ ਬਾਣੀ ਵੀ ਦਰਜ ਕਰ। ਹੁਣ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਭਗਤ ਜਨੋ ਹੁਣ ਤੇ ਪ੍ਰਸਾਦਾ ਛਕੋ, ਅੰਮ੍ਰਿਤ ਵੇਲਾ ਹੋਵੇਗਾ, ਇਸ਼ਨਾਨ ਪਾਣੀ ਕਰਕੇ ਆ ਜਾਣਾ। ਜੇ ਤੁਹਾਡੀ ਬਾਣੀ ਗੁਰਮੁਖ ਦੇ ਮੁਤਾਬਕ ਹੋਵੇਗੀ ਤੇ ਜ਼ਰੂਰ ਉਹਦੀ ਦਰਜ ਕੀਤੀ ਜਾਣੀ। ਅੰਮ੍ਰਿਤ ਵੇਲਾ ਹੋਇਆ, ਇਹ ਚਾਰ ਭਗਤ ਪੀਲੂ, ਸੱਜੂ, ਸਾਹ ਸੈਨ, ਇਹ ਸਾਰੇ ਭਗਤ ਜਿਹੜੇ ਆਏ ਆ, ਸਾਰੇ ਦੀ ਬਾਣੀ ਸੁਣੀ ਆ, ਪਰ ਗੁਰਮਤਿ ਦੇ ਅਨੁਸਾਰ ਉਲਟ ਸੀ, ਗੁਰਮਤਿ ਦੇ ਅਨੁਸਾਰ ਸੀ। ਇਹਨਾਂ ਦੀ ਬਾਣੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਦਰਜ ਕੀਤੀ। ਔਰ ਗੁਰੂ ਗ੍ਰੰਥ ਸਾਹਿਬ ਦਰਜ ਬਾਣੀ ਉਹਦੀ ਕੀਤੀ ਗਈ ਆ ਜੋ ਗੁਰ ਦੇ ਮੁਤਾਬਕ ਹੈ।
ਔਰ ਉਹ ਸਤਿਗੁਰਾਂ ਦੇ ਜਿਹੜਾ ਵਾ ਸੰਪੂਰਨਤਾ ਜਿਹੜੀ ਆ 30 ਅਗਸਤ 1604 ਈਸਵੀ ਦੀ ਸੰਪੂਰਨਤਾ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋ ਗਈ। ਔਰ ਉਹਨਾਂ ਮਹਾਰਾਜ ਨੇ ਨਾਮੇ ਗੁਰੂ ਦੀ ਬਾਣੀ ਜਿਹੜੀ ਸੀ ਨਾ, ਨਾਵੇਂ ਇਹ ਉਹ ਜਗ੍ਹਾ ਛੱਡ ਦਿੱਤੀ ਸੀ। ਉਹਨਾਂ ਨੂੰ ਪਤਾ ਸੀ ਉਹ ਘਟ ਘਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ, ਘਟ ਘਟ ਦੀ ਜਾਣਨ ਵਾਲੇ ਸਤਿਗੁਰੂ, ਉਹਨਾਂ ਨੂੰ ਪਤਾ ਸੀ। ਉਹਨਾਂ ਜਿਹੜਾ ਜਗ੍ਹਾ ਛੱਡ ਦਿੱਤੀ ਕਿ ਇੱਥੇ ਨਾਵੇਂ ਜੋ ਗੁਰੂ ਆਉਣਗੇ ਉਹਨਾਂ ਦੀ ਬਾਣੀ ਜਿਹੜੀ ਹੈ ਰਚਨਾ ਕੀਤੀ ਜਾਵੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਹਰਿਮੰਦਰ ਸਾਹਿਬ 1 ਸਤੰਬਰ 1604 ਈਸਵੀ ਨੂੰ, ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਬੇਨਤੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਸਾਬੋ ਕੀ ਤਲਵੰਡੀ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕਰਕੇ ਇੱਥੋਂ ਜਾਂਦੇ ਆ ਤੇ ਨੰਦੇੜ ਦੀ ਧਰਤੀ ਤੇ ਪਹੁੰਚਦੇ ਆ। ਉਹ ਨੰਦੇੜ ਦੀ ਧਰਤੀ ਜਿਹੜਾ ਉਹ ਸਾਰੇ ਇਤਿਹਾਸ ਜਾਣਕਾਰ ਜੇ ਕਿ ਜਿੱਦਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੋ ਪਠਾਨ ਆਉਂਦੇ ਆ ਮਾਰਨ ਵਾਸਤੇ, ਗੁਲ ਖਾਨ ਗੁਲ ਖਾਨ ਆਉਂਦੇ, ਜੋ ਸੁਰਾ ਮਾਰਦੇ ਆ, ਤੇ ਇੱਕ ਅੰਗਰੇਜ਼ ਆਉਂਦਾ ਵਾ, ਜਿਹੜਾ ਵੈਦ ਉਹਦਾ ਅੰਗਰੇਜ਼ ਹੁੰਦਾ ਵਾ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਲਾਜ ਕਰਦਾ ਵਾ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਧੁੰਸ ਤੇ ਤੀਰ ਕਮਾਨ ਚੜਾਉਣ ਲੱਗਦੇ ਆ। ਕੋ ਮਹਾਰਾਜ ਦਾ ਧੁੰਸ ਇਹੋ ਜਿਹਾ ਕਿ 25 ਟਨ ਦਾ ਸੀ, 225 ਕਿਲੋ ਦਾ, 9 ਟਨ, 9 ਟੈਂਕੀ 25 ਕਿਲੋ ਇੱਕ ਟਨ ਦੇ ਵਿੱਚ ਹੁੰਦੇ ਆ, 9 ਟੈਂਕੀ ਦਾ ਸੀ। ਔਰ 225 ਕਿਲੋ ਦਾ ਜੋ ਉਹ ਧੁੰਸ ਚੜਾਉਣ ਲੱਗਦੇ ਆ ਤੀਰ ਕਮਾਨ ਨੂੰ, ਤੋਂ ਟਾਂਕੇ ਜਿਹੜੇ ਹਿੱਲ ਜਾਂਦੇ ਆ, ਖੂਨ ਵਗਣਾ ਸ਼ੁਰੂ ਹੋ ਜਾਂਦਾ ਵਾ। ਤੇ ਫਿਰ ਭੱਜ ਕੇ ਡਾਕਟਰ ਵੱਲ ਜਾਂਦੇ, ਵੈਦ ਵੱਲ ਜਾਂਦੇ ਆ, ਤੇ ਮਹਾਰਾਜ ਕਹਿੰਦੇ ਨਹੀਂ, ਸਾਡਾ ਸਮਾਂ ਆ ਗਿਆ, ਸਾਡਾ ਜਿਹੜਾ ਵਕਤ ਜਿਹੜਾ ਆ ਗਿਆ। ਸਾਰੀ ਸੰਗਤ ਨੂੰ ਇਕੱਠਾ ਕਰਦੇ ਆ। ਜਦੋਂ ਸਾਰੀ ਸੰਗਤ ਇਕੱਠੀ ਹੁੰਦੀ ਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਰੀਅਲ 5 ਪੈਸੇ ਲੈ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰ ਤੇ ਆਉਂਦੇ ਆ। ਉਹ ਜੋ ਦਰ ਤੇ ਆਉਂਦੇ ਆ, ਨਮਸਕਾਰ ਕਰਦੇ, ਅੱਜ ਤੋਂ ਗੁਰੂ ਜਿਹੜਾ ਵਾ ਤੁਹਾਡਾ 11ਵਾਂ ਗੁਰੂ ਆ, ਦੇਹਧਾਰੀ ਗੁਰੂ ਨਹੀਂ ਹੋਵੇਗਾ, ਦੇਹਧਾਰੀ ਗੁਰੂ ਨਹੀਂ ਹੋਵੇਗਾ, 11ਵਾਂ ਗੁਰੂ ਜਿਹੜਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਵੇਗਾ। ਸਿੱਖਾਂ ਨੇ ਸਵਾਲ ਕਰ ਦਿੱਤਾ, ਮਹਾਰਾਜ 11ਵਾਂ ਗੁਰੂ ਤੇ ਹੋਵੇਗਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੇ ਤੁਹਾਡਾ ਤੁਸੀਂ ਇਹ ਕਹਿੰਦੇ ਕਿ ਦਸਾਂ ਪਾਤਸ਼ਾਹ ਦੀ ਆਤਮ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਆਤਮਾ ਮੰਨਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਆਤਮਾ ਜੋਤ ਹੈ, ਪਰ ਮਹਾਰਾਜ ਤੁਹਾਡੇ ਨਾਲ ਗੱਲਾਂ ਕਰਦੇ ਹੋ ਤੇ ਫਿਰ ਕਿੱਦਾਂ ਕਰਿਆ ਕਰਾਂਗੇ? ਮਹਾਰਾਜ ਸਿੱਖੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਬਦ ਸਰਵਣ ਕਰੋਗੇ, ਬਾਣੀ ਪੜ੍ਹੋਗੇ ਨਾ, ਤੇ ਮੇਰੇ ਨਾਲ ਗੱਲਾਂ ਹੋਣਗੀਆਂ।
ਤੇ ਮਹਾਰਾਜ ਕਹਿੰਦੇ, ਸਿੱਖ ਕਹਿਣ ਲੱਗੇ, ਮਹਾਰਾਜ ਜੀ ਤੁਹਾਡੇ ਨਾਲ ਗੱਲਾਂ ਹੋਣਗੀਆਂ ਤੇ ਉਹਦਾ ਜਵਾਬ ਕੌਣ ਦੇਵੇਗਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ ਸਿੰਘੋ, ਇੱਕ ਤੁਕ ਪੜੋਗੇ ਜਿੱਥੇ ਹਉ ਦਾ ਪਦ ਆਵੇਗਾ, ਕਦੀ ਪਹਿਲਾ ਸਵਾਲ ਤੇ ਫਿਰ ਜਵਾਬ ਹੋਵੇਗਾ, ਜਾਂ ਪਹਿਲਾ ਜਵਾਬ ਤੇ ਪਹਿਲਾ ਫਿਰ ਸਵਾਲ ਹੋਵੇਗਾ। ਇਹ ਗੁਰੂ ਗ੍ਰੰਥ ਸਾਹਿਬ ਤੋਂ ਸਵਾਲ ਤੇ ਜਵਾਬ ਤੁਹਾਨੂੰ ਮਿਲ ਜਾਣਗੇ। ਮਹਾਰਾਜ ਜੀ ਤੁਹਾਡੇ ਸਰੀਰਕ ਤੌਰ ਤੇ ਦਰਸ਼ਨ ਕਰਨੇ ਹੋਣ। ਸਤਿਗੁਰੂ ਕਹਿਣ ਲੱਗੇ, ਜਿੱਥੇ ਪੰਜ ਪਿਆਰੇ ਹੋਣਗੇ ਉੱਥੇ ਗੁਰੂ ਆਪ ਵਰਤੇਗਾ, ਮੇਰੇ ਦਰਸ਼ਨ ਹੋਣਗੇ, ਪੰਜਾਂ ਪਿਆਰਿਆਂ ਚੋਂ ਮੇਰੇ ਦਰਸ਼ਨ ਹੋਣਗੇ। ਮਹਾਰਾਜ ਸਿੱਖ ਤੇ ਜੰਗਲਾਂ ਦੇ ਵਿੱਚ ਰਹਿੰਦੇ ਆ, ਪੰਜ ਪਿਆਰੇ ਜੇ ਨਾ ਲੱਭਣ, ਮਹਾਰਾਜ ਕਹਿੰਦੇ ਚੌਂ ਦੇ ਦਰਸ਼ਨ ਕਰ ਲਿਆ ਕਰੋ। ਮਹਾਰਾਜ ਕਹਿਣ ਲੱਗੇ ਚਾਰ, ਸਿੱਖ ਕਹਿਣ ਲੱਗੇ ਮਹਾਰਾਜ ਜੀ ਚਾਰ ਨਾ ਮਿਲਣ, ਉਹ ਸਿੰਘੋ ਤਿੰਨਾਂ ਦੇ ਕਰ ਲਿਆ ਕਰੋ। ਮਹਾਰਾਜ ਜੀ ਸਿੰਘ ਤਿੰਨ ਵੀ ਨਾ ਮਿਲਣ, ਕਹਿੰਦੇ ਦੋ ਦੇ ਕਰ ਲਿਆ ਕਰੋ। ਕਹਿੰਦੇ ਮਹਾਰਾਜ ਜੇ ਦੋ ਵੀ ਨਾ ਮਿਲਣ, ਕਹਿੰਦੇ ਸ਼ਸਤਰ ਵਸਤਰ ਸਜਾ ਕੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਉਹ ਲੈ ਕੇ ਆਓ, ਅਸੀਂ ਤੁਹਾਨੂੰ ਅਰਥ ਕਰਕੇ ਦੱਸ ਦਵਾਂਗੇ। ਸਿੱਖ ਗਏ ਆ, ਸਿੱਖਾਂ ਨੇ ਜੋ ਧੀਰਮਲ ਨੂੰ ਕਿਹਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਚਾਹੀਦੀ ਆ, ਤੇ ਉਹਨਾਂ ਅੱਗੇ ਇਹੋ ਜਿਹੇ ਸਵਾਲ ਕੀਤੇ ਗਏ ਵੀ ਧੰਨ ਗੁਰੂ, ਤੁਹਾਡਾ ਗੁਰੂ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਸਲੀ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੈ, ਤੇ ਆਪ ਕਿਉਂ ਨਹੀਂ ਰਚ ਲਈ ਆਪ ਵਿੱਚ? ਜਦੋਂ ਇੰਨੀ ਗੱਲ ਹੋਈ ਤੇ ਸਿੱਖਾਂ ਨੇ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਕਿ ਧੀਰਮਲ ਦਾ ਜਵਾਬ ਆ ਕਿ ਜੋ ਗੁਰੂ ਸਮਰੱਥ ਆ, ਸਮਰੱਥ ਗੁਰੂ ਸਿਰ ਹੱਥ ਧਰਿਓ। ਜੋ ਸਮਰੱਥ ਗੁਰੂ ਆ ਤੇ ਆਪ ਕਿਉਂ ਨਹੀਂ ਬਾਣੀ ਰਚ ਲੈਂਦਾ? ਜੇ ਦਸਵੇਂ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਆ, ਦਸਵੀਂ ਜੋਤ ਆ, ਤੇ ਆਪ ਕਿਉਂ ਨਹੀਂ ਬਾਣੀ ਰਚਦੇ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖਾਂ ਨੂੰ ਸ਼ੰਕਾ ਨਾ ਪਵੇ ਕਿ ਗੁਰੂ ਕੁਛ ਜਾਣਦਾ ਨਹੀਂ। ਕਹਿਣ ਲੱਗੇ ਜਾਓ ਮਣੀ ਸਿਪਾਹੀ ਬਾਬਾ ਦੀਪ ਸਿੰਘ ਨੂੰ ਸੱਦ ਕੇ ਲੈ ਕੇ ਆਓ। ਉਹ ਸਿੱਖ ਉਹ ਆਏ ਆ, ਬਾਬਾ ਦੀਪ ਸਿੰਘ ਨੂੰ ਲੈ ਕੇ ਗਏ ਆ। ਉਹ ਕਲਮਾਂ ਘੜੀਆਂ ਵਾ, ਉਹ ਮਹਾਰਾਜ ਇੱਕ ਕਨਾਤ ਲਾ ਦਿੱਤੀ, ਕਨਾਤਾਂ ਲਾ ਦਿੱਤੀਆਂ, ਇੱਕ ਬੰਨੇ ਬਾਣੀ ਲਿਖੀ ਜਾਂਦੀ ਹੈ, ਇੱਕ ਬੰਨੇ ਸੰਗਤ ਸੁਣ ਰਹੀ ਆ ਤੇ ਮਹਾਰਾਜ ਅਰਥ ਕਰਕੇ ਦੱਸਦੇ ਆ। ਉਹ ਕਹਿੰਦੇ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਹਾਰਾਜ ਦੇ ਅੰਗ ਛੱਡੇ ਹੋਏ ਸਨ ਕਿ ਇੱਥੇ ਨੌਵੇਂ ਪਾਤਸ਼ਾਹ ਦੀ ਬਾਣੀ ਆਵੇਗੀ, ਉਹ ਮਹਾਰਾਜ ਉਹ ਵੀ ਸੰਪੂਰਨ ਕੀਤੀ। ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ ਬਾਣੀ ਦੀ ਰਚਨਾ ਕਰਦੇ ਆ। ਉਹ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਉਹ ਲਿਖਦੇ ਆ। ਉਹ ਕਹਿੰਦੇ ਆ ਕਿ 9 ਮਹੀਨੇ 13 ਦਿਨ ਤੇ 9 ਘੜੀਆਂ ਜਿਹੜੀਆਂ ਲੱਗੀਆਂ ਵਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕਰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 9 ਮਹੀਨੇ ਲੱਗੇ।
ਉਹ ਕਹਿੰਦੇ ਜਦੋਂ ਮਹਾਰਾਜ ਅੰਮ੍ਰਿਤ ਵੇਲੇ ਮਹਾਰਾਜ ਦਾ ਬਾਣੀ ਉਚਾਰਦੇ ਸਨ ਤੇ ਸ਼ਾਮ ਨੂੰ ਉਹਦੇ ਅਰਥ ਕਰਦੇ ਸਨ। ਇੰਨਾ ਸਮਾਂ ਜਿਹੜਾ ਵਾ ਲੱਗਿਆ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਜ ਜਿਹੜਾ ਵਾ ਦਿਵਸ ਜਿਹੜਾ ਵਾ ਪਹਿਲਾ ਪ੍ਰਕਾਸ਼ ਦਿਹਾੜਾ ਵਾ, ਉਹ ਸਾਰੀ ਫੇਰ ਦੁਬਾਰਾ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।